ਮਹਿਲਾ ਕਾਂਸਟੇਬਲ ਜਿਹੜੀ ਬਠਿੰਡਾ ਰੇਂਜ ਦੇ ਵਿੱਚ ਆਪਣੀ ਡਿਊਟੀ ਦੇ ਦੌਰਾਨ ਹੀ ਚਿੱਟੇ ਦੇ ਜਿਹੜੇ ਵਪਾਰ ਦੇ ਵਿੱਚ ਫੜੀ ਗਈ ਸੀਗੀ ਤੇ ਉਸ ਦੀ ਜ਼ਮਾਨਤ ਦੀ ਜਿਹੜੀ ਅੱਜ ਦਰਖਾਸਤ ਹਾਈ ਕੋਰਟ ਦੇ ਵਿੱਚ ਲਾਈ ਗਈ ਸੀਗੀ, ਉਹ ਜ਼ਮਾਨਤ ਦੀ ਅਰਜ਼ੀ ਜਿਹੜੀ ਹੈ ਰੱਦ ਕਰ ਦਿੱਤੀ ਗਈ ਹੈ। ਹਾਈ ਕੋਰਟ ਨੇ ਵੱਡਾ ਫੈਸਲਾ ਦਿੰਦਿਆਂ ਕਿਹਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਗੈਰ ਸਮਾਜਿਕ ਅਨਸਰ ਹਨ, ਖਾਸ ਕਰਕੇ ਇੱਕ ਜੋ ਡਿਊਟੀ ਦੇ ਦੌਰਾਨ ਹੀ ਇਸ ਤਰ੍ਹਾਂ ਦੀਆਂ ਗਤੀਵਿਧੀਆਂ, ਭਾਵ ਕਿ ਨਸ਼ਾ ਵੇਚਣ ਦੇ ਵਿੱਚ ਜਾਂ ਨਸ਼ਾ ਕਰਨ ਦੇ ਵਿੱਚ ਜਿਹੜੇ ਕੋਈ ਮੁਲਾਜ਼ਮ ਜੁੜੇ ਹੋਏ ਹਨ, ਉਹਨਾਂ ਦੀ ਜ਼ਮਾਨਤ ਦੇ ਕੇ ਹਾਈ ਕੋਰਟ ਕੋਈ ਵੱਡਾ ਰਿਸਕ ਨਹੀਂ ਲੈਣਾ ਚਾਹੁੰਦੀ। ਹਾਈ ਕੋਰਟ ਨੇ ਇੱਕ ਬਹੁਤ ਵੱਡਾ ਇਹ ਫੈਸਲਾ ਲਿਆ ਹੈ। Thar wali Bibi ਦੇ ਨਾਂ ਨਾਲ ਮਸ਼ਹੂਰ ਅਮਨਦੀਪ ਕੌਰ ਨੂੰ ਜੋ ਕਿ 26 ਮਈ ਨੂੰ ਦੁਬਾਰਾ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਨ੍ਹਾਂ ਨੂੰ ਹੁਣ ਉਹ ਚਿੱਟੇ ਦੀ ਜਿਹੜੀ ਅਰਜ਼ੀ ਸੀ ਉਹਦੇ ਵਿੱਚ ਬੇਸ਼ੱਕ ਉਹਨਾਂ ਨੂੰ 5 ਦਿਨਾਂ ਬਾਅਦ ਹੀ ਜਿਹੜੀ ਹੈ 1 ਮਈ ਤੋਂ ਲੈ ਕੇ ਜਦੋਂ ਉਹਨਾਂ ਦੀ ਪਹਿਲੀ ਗ੍ਰਿਫਤਾਰੀ ਹੋਈ ਸੀਗੀ, 17.71 ਗ੍ਰਾਮ ਉਹਨਾਂ ਕੋਲੋਂ ਚਿੱਟਾ ਫੜਿਆ ਗਿਆ ਸੀ। ਬੀਬੀ ਅਮਨਦੀਪ ਕੌਰ, ਪੁੱਤਰੀ ਜਸਵੰਤ ਸਿੰਘ, ਪਿੰਡ ਚੱਕ ਫਤਿਹ, ਜ਼ਿਲ੍ਹਾ ਮਾਨਸਾ, ਜਿਹਦਾ ਪੇਟੀ ਨੰਬਰ, ਜਿਹੜਾ ਬੈਲਟ ਨੰਬਰ, ਜਿਹੜਾ ਪੁਲਿਸ ਦਾ ਨੰਬਰ 621 ਹੈ, ਉਸ ਨੂੰ ਵਿਜੀਲੈਂਸ ਨੇ ਦਰਖਾਸਤ ਨੰਬਰ 94 2025 ਦੇ ਅਧੀਨ 26 ਮਈ ਨੂੰ ਦੁਬਾਰਾ ਗ੍ਰਿਫਤਾਰ ਕੀਤਾ ਸੀ। 26 ਮਈ ਨੂੰ ਦੁਬਾਰਾ ਫੇਰ ਦਰਸ਼ਕਾਂ ਨੂੰ ਦੱਸ ਦਈਏ ਕਿ 26 ਮਈ ਨੂੰ ਅਮਨਦੀਪ ਕੌਰ, ਪੁੱਤਰੀ ਜਸਵੰਤ ਸਿੰਘ, ਮਹਿਲਾ ਕਾਂਸਟੇਬਲ ਬਠਿੰਡਾ ਰੇਂਜ ਦੇ ਵਿੱਚ, ਜਿਹੜੀ ਕਿ 1 ਮਈ ਨੂੰ ਚਿੱਟੇ ਸਮੇਤ ਫੜੀ ਗਈ ਸੀਗੀ ਥਾਰ ਵਾਲੀ ਗੱਡੀ ਦੇ ਵਿੱਚ। ਥਾਰ ਵਾਲੀ ਬੀਬੀ ਦੇ ਨਾਲ ਹੀ ਮਸ਼ਹੂਰ ਹੋ ਗਈ ਸੀਗੀ, ਕਿਉਂਕਿ ਉਸ ਦੇ ਕੋਲੇ ਬਹੁਤ ਜਿਹੜੀਆਂ ਦੋ ਕਾਰਾਂ ਜਿਹੜੀਆਂ ਫੜੀਆਂ ਗਈਆਂ ਸਨ, ਥਾਰ ਕਾਰਾਂ ਜਿਹੜੀਆਂ ਕਿ ਉਹਦੇ ਕੋਲੋਂ ਬਰਾਮਦ ਹੋਈਆਂ ਸੀ, ਤੇ ਇਸ ਤੋਂ ਇਲਾਵਾ ਇੱਕ ਬੁਲਟ ਮੋਟਰਸਾਈਕਲ ਤੇ ਬੀਬੀ ਦੀ ਗੱਡੀ ਅਤੇ ਬੀਬੀ ਦੀ ਕੋਠੀ। ਕੋਠੀ ਦੇ ਵਿੱਚ ਜਾ ਕੇ ਜਦੋਂ ਛਾਪਾ ਪਿਆ ਤੇ ਉੱਥੇ ਪਤਾ ਲੱਗਿਆ ਕਿ ਬੀਬੀ ਦਾ ਲਗਜ਼ਰੀ ਲਾਈਫ ਸਟਾਈਲ ਸੀ। ਤੇ ਹੁਣ ਬੀਬੀ ਨੂੰ 26 ਮਈ 2025 ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਵਿਜੀਲੈਂਸ ਵੱਲੋਂ। ਆਮਦਨ ਤੋਂ ਵੱਧ ਸਰੋਤ ਬੀਬੀ ਨੇ ਆਪਣੇ ਜਿਹੜੀ ਪੁਲਿਸ ਦੀ ਨੌਕਰੀ ਦੇ ਦੌਰਾਨ ਪੈਦਾ ਕੀਤੇ ਸਨ। ਇਸ ਮੁਕੱਦਮੇ ਦੇ ਵਿੱਚ ਬੀਬੀ ਨੇ ਆਪਣੀ ਹਾਈ ਕੋਰਟ ਦੇ ਵਿੱਚ ਪੇਸ਼ੀ, ਅੱਜ ਹਾਈ ਕੋਰਟ ਦੇ ਵਿੱਚ ਜਿਹੜੀ ਅਰਜ਼ੀ ਲਾਈ ਹੋਈ ਸੀਗੀ ਉਹਦੀ ਪੇਸ਼ੀ ਸੀ, ਤੇ ਅੱਜ ਜੱਜ ਨੇ ਇਹ ਗੱਲ ਕਹਿ ਕੇ ਕਿ ਇਸ ਤਰ੍ਹਾਂ ਦੀ ਮਹਿਲਾ ਕਾਂਸਟੇਬਲ ਜਿਹੜੀ ਕਿ ਸਮਾਜ ਨੂੰ ਸੁਧਾਰਨ ਦੇ ਲਈ ਡਿਊਟੀ ਕਰਦੀ ਸੀਗੀ, ਉਹ ਸਮਾਜ ਨੂੰ ਗਲਤ ਰਸਤੇ ਤੇ ਲੈ ਕੇ ਜਾਣ ਦੇ ਲਈ ਚੱਲੀ ਸੀਗੀ, ਕਿਉਂਕਿ ਉਹ ਨਸ਼ਾ ਜਿਹੜਾ ਹੈ ਸਮਾਜ ਦੇ ਵਿੱਚ ਪੁਲਿਸ ਵਾਲਿਆਂ ਦੀ ਡਿਊਟੀ ਹੈ ਕਿ ਨਸ਼ੇ ਨੂੰ ਰੋਕਿਆ ਜਾਵੇ, ਪਰ ਬੀਬੀ ਖੁਦ ਨਸ਼ਾ ਵੇਚਣ ਦੇ ਕਾਰੋਬਾਰ ਦੇ ਵਿੱਚ ਪਾਈ ਗਈ ਤੇ ਪੁਲਿਸ ਨੇ ਉਸ ਦੇ ਉੱਤੇ ਮੁਕੱਦਮਾ ਦਰਜ ਕੀਤਾ। ਤਾਂ ਇਸ ਕਰਕੇ ਬੀਬੀ ਦੀ ਜਦੋਂ ਬਾਅਦ ਦੇ ਵਿੱਚ ਪੜਤਾਲ ਕੀਤੀ ਗਈ, 2018 ਤੋਂ ਲੈ ਕੇ 2025 ਤੱਕ 1 ਕਰੋੜ 30 ਲੱਖ ਤੋਂ ਜ਼ਿਆਦਾ ਜਿਹੜਾ ਬੀਬੀ ਦਾ ਖਰਚਾ ਦਿਖਾਇਆ ਗਿਆ ਤੇ ਬੀਬੀ ਦੀ ਜਿਹੜੀ ਸਰੋਤ ਸੀਗੀ, ਆਮਦਨ ਦੇ ਸਰੋਤ ਸਨ ਸਾਰੇ, ਉਹ ਸਾਰੇ ਸਰੋਤਾਂ ਨੂੰ ਮਿਲਾ ਕੇ ਉਹਦੇ ਵਿੱਚੋਂ 31,27,000 ਤੋਂ ਜ਼ਿਆਦਾ ਖਰਚਾ ਸਰੋਤਾਂ ਤੋਂ ਵੱਧ ਕਰ ਰਹੀ ਹੈ ਤੇ ਉਹ ਜਿਹੜਾ ਔਨ ਰਿਕਾਰਡ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਖਰਚਾ ਜੋ ਵਿਜੀਲੈਂਸ ਨੇ ਦਿਖਾਇਆ ਹੈ ਆਪਣੀ ਫਾਈਲ ਦੇ ਵਿੱਚ, ਇਹ ਔਨ ਰਿਕਾਰਡ ਹੈ ਤੇ ਜਿਹੜਾ ਕਿ ਬਿਨਾਂ ਰਿਕਾਰਡ ਤੋਂ ਵੀ ਖਰਚਾ ਕੀਤਾ ਗਿਆ ਹੋਣਾ, ਹਲੇ ਉਹ ਉਸ ਦੇ ਵੇਰਵੇ ਬਹੁਤ ਬਾਕੀ ਹੋਣਗੇ। ਇਹ ਕਿਉਂਕਿ ਥਾਰ ਵਾਲੀ ਬੀਬੀ ਦੇ ਨਾਂ ਨਾਲ ਮਸ਼ਹੂਰ ਹੋ ਗਈ ਸੀਗੀ ਬੀਬੀ ਅਮਨਦੀਪ ਕੌਰ, ਪੁੱਤਰੀ ਜਸਵੰਤ ਸਿੰਘ, ਪਿੰਡ ਚੱਕ ਫਤਿਹ, ਜ਼ਿਲ੍ਹਾ ਮਾਨਸਾ। ਕੁਝ ਟਾਈਮ ਸਿੱਧੂ ਮੂਸੇਵਾਲੇ ਦੀ ਜਿਹੜੀ ਕੋਠੀ ਦੇ ਵਿੱਚ ਵੀ ਸਿਕਿਉਰਿਟੀ ਕਰਨ ਦੀ ਇਹਦੀ ਬੀਬੀ ਦੀ ਡਿਊਟੀ ਸੀਗੀ। ਉੱਥੇ ਵੀ ਕੁਝ ਖਾਸ ਅਨਸਰਾਂ ਦੇ ਨਾਲ ਬੀਬੀ ਦੀ ਕੋਈ ਹੱਥੋਂ ਪਾਈ ਹੋਈ ਜਾਂ ਕੋਈ ਛੇੜਛਾੜ ਹੋਈ ਸੀਗੀ, ਜਿਸ ਕਰਕੇ ਬੀਬੀ ਨੂੰ ਜਿਹੜਾ ਹੈ ਉਸ ਥਾਂ ਦੇ ਉੱਤੋਂ ਬਦਲੀ ਕਰ ਦਿੱਤੀ ਗਈ ਸੀ ਤੇ ਬਹੁਤ ਸਾਰੀਆਂ ਬੀਬੀ ਦੀਆਂ ਬਦਲੀਆਂ ਹੋਈਆਂ ਨੇ ਇਸ 7-8 ਸਾਲਾਂ ਦੇ ਦੌਰਾਨ। ਮਨਮਰਜ਼ੀ ਦੇ ਸਟੇਸ਼ਨ ਬੀਬੀ ਅਲਾਟ ਕਰਾ ਲੈਂਦੀ ਸੀਗੀ। ਕਿਹਾ ਜਾਂਦਾ ਹੈ ਕਿ ਇਹ ਥਾਰ ਵਾਲੀ ਮਹਿਲਾ ਸਿਪਾਹੀ ਜਿਹੜੀ ਹੈ, ਆਪਣੇ ਤੋਂ ਵੱਡੇ ਅਫਸਰਾਂ ਦੇ ਨਾਲ ਆਪਣੀ ਸਿੱਧੀ ਗੰਢ ਤੁੱਪ ਕਰਨ ਦੇ ਲਈ ਬਹੁਤ ਹੀ ਪ੍ਰਸਿੱਧ ਹੋ ਚੁੱਕੀ ਸੀ। ਮਾਨਸਾ ਵਰਗੇ ਜ਼ਿਲ੍ਹੇ ਦੇ ਵਿੱਚ, ਬਠਿੰਡੇ ਵਰਗੇ ਜ਼ਿਲ੍ਹੇ ਦੇ ਵਿੱਚ ਬੀਬੀ ਅਮਨਦੀਪ ਕੌਰ ਪੂਰੀ ਤਰ੍ਹਾਂ ਸੁਰਖੀਆਂ ਦੇ ਵਿੱਚ ਛਾਈ ਹੋਈ ਸੀਗੀ ਤੇ ਪਿਛਲੇ 7-8 ਸਾਲਾਂ ਦੌਰਾਨ ਬੀਬੀ ਨੇ ਬੇਨਾਮੀ ਜਾਇਦਾਦ ਜਿਹੜੀ ਹੈ ਬਠਿੰਡੇ ਦੇ ਵਿੱਚ ਬਣਾਈ। ਬਠਿੰਡੇ ਦੇ ਵਿੱਚ ਉਹਨਾਂ ਦੀ ਕੋਠੀ ਜਿਹੜੀ ਕਿ 1 ਕਰੋੜ ਤੋਂ ਵੱਧ ਦੀ ਕੀਮਤ ਦੀ ਆਂਕੀ ਗਈ ਹੈ। ਜਦੋਂ ਵਿਜੀਲੈਂਸ ਨੇ ਉਹਨਾਂ ਦੇ ਉੱਤੇ ਰੇਡ ਕੀਤੀ ਤੇ ਉਹ ਕੋਠੀ ਨੂੰ ਵੀ ਹੁਣ ਅਟੈਚ ਕਰ ਦਿੱਤਾ ਗਿਆ ਹੈ। ਇਸ ਕੇਸ ਦੇ ਨਾਲ ਹੀ ਦਰਸ਼ਕਾਂ ਨੂੰ ਦੱਸ ਦਈਏ ਕਿ ਕੋਠੀ ਵੀ ਅਟੈਚ ਕਰ ਦਿੱਤੀ ਗਈ ਹੈ ਤੇ ਹੋਰ ਬਹੁਤ ਸਾਰੇ ਜਿਹੜੇ ਬੀਬੀ ਕੋਲੋਂ ਲਗਜ਼ਰੀ ਸਟਾਈਲ ਦੇ ਜਿਹੜੇ ਵਸਤੂ ਸਨ, ਔਜ਼ਾਰ ਸਨ, ਉਹ ਪ੍ਰਾਪਤ ਹੋਏ ਹਨ ਤੇ ਉਹ ਸਾਰੀਆਂ ਚੀਜ਼ਾਂ ਬੀਬੀ ਅਮਨਦੀਪ ਕੌਰ, ਜਿਹੜੀ ਕਿ ਮਹਿਲਾ ਕਾਂਸਟੇਬਲ ਪੁਲਿਸ ਦੇ ਵਿੱਚ ਭਰਤੀ ਸੀਗੀ ਤੇ ਉਹ ਥਾਂ ਥਾਂ ਦੇ ਉੱਤੇ ਪੁਲਿਸ ਦੇ ਮੁਲਾਜ਼ਮਾਂ ਨਾਲ ਵੀ ਜਾਂਦੀ ਸੀ ਤੇ ਡਿਊਟੀ ਵੀ ਕਰਦੀ ਸੀ ਤੇ ਆਪ ਖੁਦ ਨਸ਼ੇ ਦੀ ਗ੍ਰਸਤਨ ਦੇ ਵਿੱਚ ਆ ਚੁੱਕੀ ਸੀ। ਤਾਂ ਇਸ ਕਰਕੇ ਕਿਉਂਕਿ 1 ਮਈ ਨੂੰ ਬੀਬੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਉਸ ਦੇ ਕੋਲੋਂ 17.71 ਗ੍ਰਾਮ ਚਿੱਟਾ ਤੇ ਜਿਹਦੀ ਬਹੁਤ ਜ਼ਿਆਦਾ ਕੀਮਤ ਹੈ, ਕਿਉਂਕਿ ਇਹ ਇਸ ਤਰ੍ਹਾਂ ਦਾ ਪਦਾਰਥ ਹੈ ਜਿਹੜਾ ਕਿ ਵਿਅਕਤੀ ਦੀਆਂ ਸੋਚ ਤੇ ਸੋਚਾਂ ਨੂੰ ਹੀ ਖਤਮ ਕਰ ਦਿੰਦਾ ਹੈ। ਸੋ ਪਿਆਰੇ ਦਰਸ਼ਕੋ, ਦੱਸ ਦਈਏ ਕਿ ਅੱਜ ਹਾਈ ਕੋਰਟ ਨੇ ਇੱਕ ਬਹੁਤ ਵੱਡਾ ਫੈਸਲਾ ਲੈਂਦਿਆਂ ਉਹਦੀ ਜ਼ਮਾਨਤ ਦੀ ਅਰਜ਼ੀ, ਅਮਨਦੀਪ ਕੌਰ ਦੀ ਜ਼ਮਾਨਤ ਦੀ ਅਰਜ਼ੀ ਨੂੰ ਰੱਦ ਕਰ ਦਿੱਤਾ ਹੈ ਤੇ ਇਹ ਗੱਲ ਕਹੀ ਹੈ, ਇਹ ਦਲੀਲ ਦਿੱਤੀ ਹੈ ਕਿ ਇਸ ਤਰ੍ਹਾਂ ਦੀ ਜ਼ਿੰਮੇਵਾਰ ਮਹਿਲਾ ਸਿਪਾਹੀ ਜੇਕਰ ਨਸ਼ੇ ਵਰਗੇ ਕਾਰੋਬਾਰ ਦੇ ਵਿੱਚ ਪਾਈ ਜਾਂਦੀ ਹੈ ਤਾਂ ਇਹ ਸਮਾਜ ਦੇ ਲਈ ਬਹੁਤ ਘਾਤਕ ਸਾਬਤ ਹੋ ਸਕਦਾ ਹੈ। ਤਾਂ ਇਸ ਕਰਕੇ ਅੱਜ ਹਾਈ ਕੋਰਟ ਦਾ ਵੱਡਾ ਫੈਸਲਾ ਆਇਆ ਹੈ ਕਿ ਬੀਬੀ ਅਮਨਦੀਪ ਕੌਰ, ਪੁੱਤਰੀ ਜਸਵੰਤ ਸਿੰਘ, ਪਿੰਡ ਚੱਕ ਫਤਿਹ, ਮਾਨਸਾ, ਇਸ ਬੀਬੀ ਨੂੰ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ।